ਅੱਜ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਦੇ ਨਾਲ, ਪ੍ਰਭੂ ਦੀ ਮਿਹਰ ਦੇ ਨਾਲ ਔਰ ਬਲਜੀਤ ਸਿੰਘ ਪਾੜਾ ਜੋ ਕਮੇਟੀ ਦੇ ਪ੍ਰਧਾਨ ਨੇ, ਇਹਨਾਂ ਦੀ ਮਿਹਨਤ ਸਦਕਾ ਅੱਜ ਗੁਰਦਾਸਪੁਰ ਸਿਟੀ ਦੇ ਵਾਸਤੇ ਜਿਹੜਾ ਕਿ ਤੁਹਾਨੂੰ ਦੱਸਿਆ ਸੀਗਾ ਕਿ ਥੋੜ੍ਹੇ ਦਿਨਾਂ ਤੱਕ ਅਸੀਂ ਕੋਈ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਉਹਦੇ ਅੱਜ ਸ਼ੁਰੂਆਤ ਕਰਦੇ ਹੋਏ ਸੰਗਲਪੁਰਾ ਰੋਡ ਤੇ ਅਸੀਂ ਖੜ੍ਹੇ ਹਾਂ, ਬਿਲਕੁਲ ਇਸ ਚੌਂਕ 'ਚ। ਔਰ ਮੈਂ ਬੜੇ ਮਾਣ ਤੇ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਭਾਵੇਂ ਅਸੀਂ ਸਰਕਾਰ 'ਚ ਨਹੀਂ ਆ, ਪਰ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਕਦੇ ਇਹ ਨਹੀਂ ਕਿਹਾ ਕਿ ਸਾਡੀ ਬੇਵਸੀ ਆ ਤੇ ਅਸੀਂ ਕੀ ਕਰੀਏ, ਸਾਡੀ ਸਰਕਾਰ ਨਹੀਂ ਹੈਗੀ। ਪਰ ਜਿੱਥੇ ਜਜ਼ਬਾ ਹੋਵੇ, ਜਿੱਥੇ ਮਿਹਨਤ ਕਰਨ ਦਾ ਬੰਦੇ ਦੀ ਇੱਕ ਮਨ 'ਚ ਹੋਵੇ, ਉੱਥੇ ਰਸਤਾ ਪਰਮਾਤਮਾ ਆਪੇ ਬਣਾਉਂਦਾ। ਔਰ ਬੜੀ ਜੱਦੋ-ਜਹਿਦ ਕੀਤੀ ਇਸ ਕੰਮ ਵਾਸਤੇ ਬਲਜੀਤ ਨੇ, ਔਰ ਜਿੱਥੇ ਮੇਰੀ ਲੋੜ ਸੀ ਮੈਂ ਵੀ, ਔਰ ਪੂਰੇ ਸ਼ਹਿਰ ਦੀ ਸਿਟੀ ਦੀਆਂ ਸੜਕਾਂ ਵਾਸਤੇ 9 ਕਰੋੜ ਰੁਪਈਆ ਅਸੀਂ ਜਿਹੜਾ ਲੈ ਕੇ ਆਏ ਹਾਂ। ਔਰ ਅੱਜ ਉਹਦੀ ਜਿਹੜੀ ਸ਼ੁਰੂਆਤ ਸੰਗਲਪੁਰੇ ਰੋਡ ਤੋਂ ਕੀਤੀ ਆ। ਔਰ ਮੈਂ ਤੁਹਾਨੂੰ ਇਸ ਗੱਲ ਦਾ ਦੱਸਣਾ ਚਾਹੁੰਦਾ ਕਿ ਜਿਹੜੀ ਸੰਗਲਪੁਰਾ ਰੋਡ ਆ, ਇਹਦੀ ਵਾਈਡਨਿੰਗ ਵੀ ਅਸੀਂ ਕਰ ਰਹੇ ਹਾਂ। 5-5 ਫੁੱਟ ਦੋਨੋਂ ਬੰਨਿਆਂ ਤੋਂ ਵਾਈਡਨਿੰਗ ਕਰਕੇ ਇਹਨੂੰ ਅਸੀਂ 10 ਫੁੱਟ ਚੌੜੀ ਸੜਕ ਨੂੰ ਕਰ ਰਹੇ ਹਾਂ, ਔਰ ਜਿਹਦਾ ਸੰਗਲਪੁਰੇ ਰੋਡ ਦੇ ਉੱਤੋਂ ਅਸੀਂ ਸ਼ੁਰੂਆਤ ਕਰਤੀ ਆ। ਔਰ ਇੱਥੋਂ ਭਾਈ ਲਾਲੋ ਚੌਂਕ ਤੇ ਇਸ ਤੋਂ ਬਾਅਦ ਜਿੰਨੀਆਂ ਸ਼ਹਿਰ ਦੀਆਂ ਸੜਕਾਂ ਜਿਹਦਾ ਤੁਸੀਂ ਨਾਂ ਲੈ ਲਓਗੇ, ਉਹ ਸਾਰੀਆਂ ਸੜਕਾਂ ਅਸੀਂ ਕਵਰ ਕਰ ਲਈਆਂ ਪੂਰੀ ਸਿਟੀ ਦੀਆਂ। ਔਰ ਇਹਦੇ ਨਾਲ ਹੋਰ ਵੀ ਜਿਹੜੀਆਂ ਲਾਗੇ ਨਾਲ ਕਲੋਨੀਆਂ ਨੇ, ਉਹਨਾਂ ਦੀਆਂ ਸੜਕਾਂ ਵੀ ਲੈ ਲਈਆਂ। ਔਰ 9 ਕਰੋੜ ਰੁਪਈਆ ਜਿਹੜਾ ਇਹਦਾ ਐਸਟੀਮੇਟ ਬਣਦਾ ਸੀਗਾ, ਉਹ ਪੈਸੇ ਸਾਨੂੰ ਆ ਕੇ ਉਹਦਾ ਟੈਂਡਰ ਖੁੱਲ੍ਹ ਕੇ ਅੱਜ ਜਿਹੜਾ ਕੰਮ ਅਸੀਂ, ਕਿਉਂਕਿ ਪਹਿਲਾਂ ਐਵੇਂ ਰੌਲਾ ਪਾਈ ਜਾਈਏ ਤੇ ਕੰਮ ਹੋਵੇ ਨਾ, ਉਹਦਾ ਫਾਇਦਾ ਕੋਈ ਨਹੀਂ। ਕੰਮ ਔਨ ਗਰਾਊਂਡ ਜਦੋਂ ਰਿਐਲਿਟੀ ਦੇ ਵਿੱਚ ਬਦਲੇ, ਉਦੋਂ ਕੰਮ ਜਿਹੜੇ ਆ ਉਹ ਹੁੰਦੇ ਨੇ। ਅੱਜ ਇਹ ਪੈਸੇ ਅਸੀਂ ਲੈ ਕੇ ਅੱਜ ਕੰਮ ਸ਼ੁਰੂ ਕਰਵਾ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਸ ਤੋਂ ਇਲਾਵਾ ਵੀ ਕੁਝ ਹੋਰ ਵੀ ਕੰਮ ਨੇ ਜਿਨ੍ਹਾਂ ਦੇ ਉੱਤੇ ਹੋਮਵਰਕ ਸਾਡਾ ਚੱਲ ਰਿਹਾ ਹੈ। ਜੇ ਪਰਮਾਤਮਾ ਨੇ ਮਿਹਰ ਕੀਤੀ ਤੇ ਆਉਣ ਵਾਲੇ ਦਿਨਾਂ 'ਚ ਉਹ ਵੀ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤੇ ਅੱਜ ਬੜੇ ਮਨ ਨੂੰ ਖੁਸ਼ੀ, ਅੰਦਰੋਂ ਇਸ ਗੱਲ ਦੀ ਖੁਸ਼ੀ ਆ ਕਿ ਸਰਕਾਰਾਂ ਦਾ ਕੋਈ ਮੈਟਰ ਨਹੀਂ ਆ, ਜਨਤਾ ਦਾ ਸਾਥ ਚਾਹੀਦਾ, ਇਲਾਕੇ ਦਾ ਸਾਥ ਚਾਹੀਦਾ, ਆਪਣੇ ਵਰਕਰ ਸਾਹਿਬਾਨਾਂ ਦਾ ਸਾਥ ਚਾਹੀਦਾ, ਆਪਣੇ MC, ਆਪਣੇ ਸਰਪੰਚ, ਆਪਣੇ ਮੈਂਬਰ, ਆਪਣੇ ਸਾਥੀ ਸਾਰਿਆਂ ਦਾ ਸਾਥ ਚਾਹੀਦਾ, ਸੰਗਤ ਦਾ ਸਾਥ ਚਾਹੀਦਾ ਤੇ ਫਿਰ ਰਸਤੇ ਆਪੇ ਬਣਦੇ ਨੇ। ਔਰ ਅੱਜ ਉਸੇ ਮਤਹਿਤ ਜਿਹੜੀ ਇਹ ਸੰਗਲਪੁਰੇ ਤੋਂ ਸ਼ੁਰੂਆਤ ਕੀਤੀ ਆ, ਔਰ ਇਹ ਲਗਾਤਾਰ ਜਿਵੇਂ ਆ ਪਲਾਂਟ ਖੁੱਲ੍ਹਦੇ ਨੇ ਤੇ ਪ੍ਰੀਮਿਕਸ ਦਾ ਕੰਮ ਵੀ ਸਾਰੀਆਂ ਸੜਕਾਂ ਤੇ ਜਿਹੜਾ ਉਹ ਸ਼ੁਰੂ ਹੋ ਜਾਏਗਾ। ਸੋ ਅੱਜ ਇਹਦੀ ਸ਼ੁਰੂਆਤ, ਜਿਹੜੇ ਕੰਮ ਹੁਣ ਹੋ ਸਕਦੇ ਆ ਉਹ ਅਸੀਂ ਕਰਤੇ ਆ, ਔਰ ਜਿੱਥੇ ਜਿੱਥੇ ਸੜਕਾਂ ਤੇ ਟੋਏ ਪਏ ਨੇ ਜਾਂ ਉੱਥੇ ਥੋੜ੍ਹਾ ਬਹੁਤ ਕੰਮ ਰਿਪੇਅਰ ਹੋਣ ਵਾਲੀ, ਉਹ ਕਰਕੇ ਤੇ ਪ੍ਰੀਮਿਕਸ ਦਾ ਕੰਮ ਜਦੋਂ ਪਲਾਂਟ ਚੱਲਦੇ ਆ ਉਹਨੂੰ ਕੀਤਾ ਜਾਊਗਾ। ਸੋ ਮੈਂ ਇੱਕ ਵਾਰ ਫੇਰ ਦਿਲੋਂ ਮੁਬਾਰਕਬਾਦ ਦਿੰਦਾ ਬਲਜੀਤ ਸਿੰਘ ਪਾੜਾ ਨੂੰ, ਪ੍ਰਧਾਨ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਔਰ ਕਿਉਂਕਿ ਅੱਜ ਬੜਾ ਸਾਰੇ ਹੀ ਬੜੇ ਖੁਸ਼ ਨੇ, ਸਾਡੇ ਐਮਸੀ ਵੀ, ਸਾਡੇ ਸ਼ਹਿਰ ਵਾਸੀ ਵੀ, ਕਿ ਇਹ ਜਿਹੜੀ ਸੰਗਲਪੁਰੇ ਰੋਡ ਦੀ ਜਿਹੜੀ ਸਮੱਸਿਆ ਬੜੇ ਚਿਰ ਦੀ ਸੀ। ਪਹਿਲਾਂ ਤੁਹਾਨੂੰ ਪਤਾ ਹੋਊਗਾ ਕਿ ਇਸ ਰੋਡ ਦੇ ਉੱਤੇ ਨਿੱਤ ਐਕਸੀਡੈਂਟ ਹੁੰਦੇ ਸੀ ਬੱਸਾਂ ਕਰਕੇ, ਕਈ ਡੈਥ ਹੋਈਆਂ, ਸਾਰੀ ਟ੍ਰੈਫਿਕ ਇੱਥੋਂ ਜਾਂਦੀ ਸੀ, ਤੁਹਾਨੂੰ ਤੇ ਪਤਾ। ਔਰ ਉਦੋਂ ਮੈਂ ਬੱਸ ਸਟੈਂਡ ਫਿਰ ਜਦੋਂ ਬਾਹਰ ਲੈ ਕੇ ਗਿਆ ਤੇ ਉਦੋਂ ਦੇ ਇੱਥੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਇਨਸੀਡੈਂਟ ਨਹੀਂ ਹੋਏ। ਔਰ ਹੁਣ ਇਸ ਰੋਡ ਦੇ ਉੱਤੇ ਜ਼ਿਆਦਾ ਟ੍ਰੈਫਿਕ ਹੋਣ ਕਰਕੇ, ਕਿਉਂਕਿ ਬੱਸ ਸਟੈਂਡ ਵੀ ਇੱਧਰ ਆ ਗਿਆ, ਅੰਡਰਬ੍ਰਿਜ ਵੀ ਬਣ ਗਿਆ, ਔਰ ਸਾਰੀ ਟ੍ਰੈਫਿਕ ਦੋਨਾਂ ਸੜਕਾਂ ਦੀ ਜਿਹੜੀ ਆ ਉਹ ਤਿਬੜੀ ਰੋਡ ਤੇ ਪੈ ਗਈ, ਜਿਹਦੇ ਕਰਕੇ ਇਸ ਸੜਕ ਨੂੰ ਅਸੀਂ ਫਿਰ ਫੈਸਲਾ ਕੀਤਾ ਕਿ 10 ਫੁੱਟ ਹੋਰ ਚੌੜੀ ਕਰਕੇ 5-5 ਫੁੱਟ ਦੋਵੇਂ ਬੰਨੇ, ਤੇ ਇਸ ਸੜਕ ਨੂੰ ਜਿਹੜੀ ਯਾਤਾਯਾਤ ਆ ਉਹ ਹੋਰ ਵੀ ਸੁਚੱਜੇ ਢੰਗ ਨਾਲ ਚੱਲ ਸਕੇ।
ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਗੁਰਦਾਸਪੁਰ ਸ਼ਹਿਰ ਲਈ ਜਿਹੜਾ 9 ਕਰੋੜ ਦਾ ਜਿਹੜਾ ਟੈਂਡਰ ਜਿਹੜਾ ਉਹ ਖੋਲ੍ਹਿਆ ਗਿਆ ਸੀ, ਜਿਹਦੇ ਵਿੱਚ ਟੈਂਡਰ ਅਲਾਟ ਕਰ ਦਿੱਤਾ ਗਿਆ, ਜਿਹਦੇ ਚੋਂ ਅੱਜ ਸੰਗਲਪੁਰਾ ਰੋਡ ਦਾ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਕੰਮ ਸਟਾਰਟ ਕੀਤਾ, ਜਿਹੜਾ ਮੰਡੀ ਚੌਂਕ ਤੋਂ ਭਾਈ ਲਾਲੋ ਜੀ ਚੌਂਕ ਤੱਕ ਜਿਹੜਾ ਇਹਦਾ ਵਾਈਂਡਿੰਗ 5-5 ਫੁੱਟ ਦੋਨੋਂ ਸਾਈਡ ਤੇ, ਤੇ ਸਾਰੇ ਦੇ ਉੱਤੇ BMPC ਪਊਗੀ। ਉਸ ਤੋਂ ਇਲਾਵਾ ਸ਼ਹਿਰ ਦੇ ਵਿੱਚ 9 ਕਰੋੜ ਦੇ ਵਿੱਚ ਆਲਮੋਸਟ ਸ਼ਹਿਰ ਕਵਰ ਕੀਤਾ ਗਿਆ, ਜਿਹਦੇ ਵਿੱਚ ਕਿਸੇ ਰੋਡ ਦੀ ਗੱਲ ਕਰ ਲਓ, ਕਿਉਂਕਿ ਸ਼ਹਿਰ ਦੇ ਵਿੱਚ ਕਾਫੀ ਰੋਡਸ ਨੇ ਜਿਹੜੀਆਂ ਆਪਣੇ ਟੋਏ ਪਏ ਹੋਏ ਨੇ, ਤੇ ਸੋ ਬੜਾ ਲੰਮੇ ਸਮੇਂ ਤੋਂ ਇਹ ਸੰਘਰਸ਼ ਕਰ ਰਹੇ ਸੀ। ਸੋ ਇਹ ਜਿਹੜਾ ਸਪੈਸ਼ਲ ਅਸਿਸਟੈਂਸ ਦੇ ਵਿੱਚ ਜਿਹੜੇ ਆ ਇਹ ਪੈਸੇ ਜਿਹੜੇ ਆ ਪਾਸ ਕਰਾ ਕੇ ਲਿਆਏ ਆ, ਜਿਹਦੇ ਵਿੱਚ ਆਪਣੇ ਟੋਟਲ ਸ਼ਹਿਰ ਦੀਆਂ ਰੋਡਸ ਜਿਹੜੀਆਂ ਉਹ ਦੁਬਾਰਾ BMPC ਦਾ ਕੰਮ ਪਊ। ਸੋ ਅੱਜ ਜਿਹੜਾ ਕੰਮ ਸਟਾਰਟ ਕੀਤਾ, 10 ਫਰਵਰੀ ਨੂੰ ਜਿਹੜੇ ਪਲਾਂਟ ਚੱਲ ਜਾਣੇ। ਅੱਜ ਜਿਹੜਾ ਵਾ ਉਹਨਾਂ ਟਾਈਮ ਜਿੱਥੇ ਜਿੱਥੇ ਰੋਡਸ ਪੈਚ ਲੱਗਣ ਵਾਲੇ ਆ, ਪੱਥਰ ਪੈਣ ਵਾਲਾ, ਉਹ ਕੰਮ ਜਿਹੜਾ ਕਰ ਲਿਆ ਜਾਏਗਾ। 10 ਫਰਵਰੀ ਤੋਂ ਜਿਹੜਾ ਵਾ ਸਪੀਡ ਦੇ ਨਾਲ BMPC ਜਿਹੜੀ ਆ ਕੋਈ 15-20 ਦਿਨਾਂ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਲੁੱਕ ਦਾ ਕੰਮ ਕੀਤਾ ਜਾਊਗਾ।
ਤੇ ਫਿਰ ਕੋਰਟ ਦਾ ਅਸਰ ਨਹੀਂ ਨਾ ਹੋਊਗਾ।
ਤੇ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਉਹਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਰੋਡਸ ਨੇ, ਜਿਵੇਂ ਗੱਲ ਕਰ ਲਈਏ ਆਪਣਾ ਜਹਾਜ਼ ਚੌਂਕ ਤੋਂ ਪਿੱਛੇ ਰਾਜ ਬੁੱਕ ਸਟੋਰ ਨੂੰ ਨਿਕਲਦੀ ਜਿਹੜੀ ਆਪਣੇ ਡਾਕਖਾਨੇ ਚੌਂਕ ਨੂੰ, ਉਹ ਵੀ ਰੋਡਸ ਦਾ ਬੜਾ ਉਹ ਵੀ ਵਿੱਚ ਆ। ਪੰਚਾਇਤ ਭਵਨ ਤੋਂ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਹਨੂੰਮਾਨ ਚੌਂਕ, ਬਾਜ਼ਾਰ ਵਾਲੇ ਆਏ ਸੀ, ਇਹਨਾਂ ਨੇ ਵੀ ਰਿਕੁਐਸਟ ਕੀਤੀ ਸੀ, ਇਹਨਾਂ ਦਾ ਹਨੂੰਮਾਨ ਚੌਂਕ ਤੋਂ ਬਾਟਾ ਚੌਂਕ ਤੱਕ ਸਾਰੇ ਬਾਜ਼ਾਰ ਦੀ ਵੀ ਪੀਸੀ ਪੈ ਰਹੀ ਆ। ਹਨੂੰਮਾਨ ਚੌਂਕ ਤੋਂ ਗੀਤਾ ਭਵਨ ਰੋਡ, ਫਿਰ ਆਪਣੇ ਲਾਇਬ੍ਰੇਰੀ ਚੌਂਕ ਤੋਂ ਤੁਸੀਂ ਦੇਖ ਸਕਦੇ ਹੋ ਹਸਪੀਟਲ ਦੇ ਬਾਹਰ ਬੜੇ ਬੁਰੇ ਹਾਲਾਤ ਆ, ਤੇ ਉੱਥੋਂ ਲਾਇਬ੍ਰੇਰੀ ਚੌਂਕ ਤੋਂ ਆਪਣੇ ਕਮੇਟੀ ਘਰ ਤੱਕ। ਫਿਰ ਉਸ ਤੋਂ ਇਲਾਵਾ 5 ਨੰਬਰ ਸਕੀਮ ਦੀਆਂ ਕੁਝ ਸੜਕਾਂ ਨੇ, 1 ਨੰਬਰ ਸਕੀਮ ਦੀਆਂ ਨੇ, ਕੈਲਾਸ਼ ਇਨਕਲੇਵ ਆ ਸਾਰਾ, ਆਪਣੇ ਨਵੀਪੁਰ ਆ, ਫਿਰ ਆਪਣੇ ਲਿੱਤਰਾਂ ਵਾਲੀ ਰੋਡ ਆ, ਫਿਰ ਹਰਦੋਸ਼ਨੀ ਰੋਡ ਆ। ਸੋ ਉਸ ਤੋਂ ਇਲਾਵਾ ਜੱਟਾਂ ਦੀ ਬੰਬੀ ਜਿਹੜੀ ਆ ਇੱਧਰੋਂ ਇੱਕ ਰੋਡ ਉਹ ਆ। ਉਸ ਤੋਂ ਇਲਾਵਾ ਹੋਰ ਵੀ ਕਈ ਕਈ ਰੋਡ ਦੇ ਸ਼ਹਿਜ਼ਾਦਾ ਨੰਗਲ ਆ, ਕਾਫੀ ਮਤਲਬ ਆਲਮੋਸਟ ਅਸੀਂ ਲਗਭਗ 80-90% ਜਿਹੜੀਆਂ ਰੋਡਸ ਜਿਹੜੀਆਂ ਉਹ ਕਵਰ ਕਰ ਚੁੱਕੇ ਆ ਇਹਦੇ ਵਿੱਚ। ਤੇ ਜਿਹਦਾ ਕੰਮ ਅੱਜ ਜਿਹੜੀ ਇਹ ਸ਼ੁਰੂਆਤ ਕੀਤੀ ਆ, ਰੋਜ਼ ਜਿਹੜੀ ਆ ਕੋਈ ਇੱਕ ਦੋ ਇੱਕ ਦੋ ਰੋਡ ਜਿਹੜੀਆਂ ਉਹ ਉਦਘਾਟਨ ਕਰੀ ਜਾਵਾਂਗੇ, ਸ਼ੁਰੂਆਤ ਕੰਮ ਦੀ ਨਾਲ ਨਾਲ ਕਰਾਈ ਜਾਵਾਂਗੇ, ਤਾਂ ਜੋ ਜਿਹੜਾ ਬਾਕੀ ਜਿਹੜਾ ਕੰਮ ਜਿਹੜਾ ਉਹ ਠੇਕੇਦਾਰ ਵੱਲੋਂ ਕੰਪਲੀਟ ਕਰ ਲਿਆ ਜਾਏ ਪੱਥਰ ਦਾ ਤੇ ਜਾਂ ਦੂਸਰਾ ਜਦੋਂ ਵੀ 10 ਫਰਵਰੀ ਨੂੰ ਪਲਾਂਟ ਚਲਾਉਣਾ, ਉਦੋਂ ਨਾਲ ਹੀ ਜਿਹੜਾ BMPC ਦਾ ਕੰਮ ਜਿਹੜਾ ਸ਼ੁਰੂਆਤ ਹੋ ਜੇ। ਸੋ ਇਹਦੇ ਨਾਲ ਜਿਹੜੀ ਆ ਲੋਕਾਂ ਨੂੰ ਬੜੀ ਵੱਡੀ ਰਾਹਤ ਮਿਲੂਗੀ। ਇਹ ਰੋਡ ਚੌੜੀ ਕਰਨ ਦੇ ਨਾਲ ਟ੍ਰੈਫਿਕ ਦਾ ਵੀ ਫਰਕ ਪਊ ਕਿ ਉਹ ਰੋਡ ਦਾ ਬੜਾ ਲੋਕਾਂ ਦੀਆਂ ਦੁਕਾਨਾਂ ਬੜੀਆਂ ਪਿੱਛੇ ਸੀ ਤੇ ਰੋਡ ਜਿਹੜਾ ਕਾਫੀ ਖੁੱਲ੍ਹਾ ਸੀ। ਸੋ ਇਹ ਰੋਡ 'ਤੇ ਬਹੁਤ ਟ੍ਰੈਫਿਕ ਰਹਿੰਦੀ ਆ, ਸਾਰੇ ਦੁਕਾਨਦਾਰ ਜਿਹੜੇ ਨੇ ਇੱਥੇ ਥੋਕ ਦਾ ਕੰਮ ਆ, ਸੋ ਵੱਡੇ ਗੱਡੀਆਂ ਆਉਂਦੀਆਂ ਸੀ। ਸੋ ਇਹ ਵੀ ਇਹਨਾਂ ਦੀ ਬੜੀ ਪੁਰਾਣੀ ਮੰਗ ਸੀ, ਉਹ ਵੀ ਇਹਨਾਂ ਦੀ ਇਹ 'ਚ ਪੂਰੀ ਕੀਤੀ ਗਈ ਆ। ਉਸ ਤੋਂ ਇਲਾਵਾ ਮੈਂ ਅੱਗੇ ਵੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕਿਆ ਕਿ 10 ਕਰੋੜ ਦੇ ਵਾਟਰ ਸਪਲਾਈ ਦੇ ਕੰਮ ਚੱਲ ਰਹੇ ਆ, ਜਿਹਦੇ ਵਿੱਚ ਨਵੀਂਪੁਰ ਵੀ ਵਾਟਰ ਸਪਲਾਈ ਪੈ ਗਈ ਆ, ਫਿਰ ਆਪਣੇ ਗਾਰਡਨ ਐਵੀਨਿਊ ਆਪਣਾ ਬਾਬੋਵਾਲ ਪੈ ਰਹੀ ਆ, ਫਿਰ ਰਜਿੰਦਰਾ ਗਾਰਡਨ। ਹਾਂ, ਰਜਿੰਦਰਾ ਗਾਰਡਨ ਦੀ ਇੱਕ ਤੁਸੀਂ ਖਬਰ ਚਲਾਈ ਸੀ, ਉਹ ਰਜਿੰਦਰਾ ਗਾਰਡਨ ਦੀ ਵੀ ਰੋਡ ਜਿਹੜੀ ਆ ਉਹਦਾ ਕੰਮ ਦਾ ਉੱਦਣ ਸ਼ੁਰੂਆਤ ਦਾ ਜਿਹੜਾ ਨੀਂਹ ਪੱਥਰ ਰੱਖ ਕੇ ਆਏ ਸਾਂ। ਉਹ ਬਾਰਿਸ਼ ਕਰਕੇ ਜਿਹੜਾ ਵਾ ਉਹ ਕੰਮ ਜਿਹੜਾ ਵਾ ਉਹ ਡਿਲੇ ਆ, ਕਿਉਂਕਿ ਕੰਮ ਜਿਹੜਾ ਵਾ ਉਹ ਧੁੱਪ ਲੱਗੇਗੀ ਤੇ ਪਲਾਂਟ ਚੱਲਣੇ ਆ। ਇਸ ਕਰਕੇ ਮੈਂ ਦੱਸਣਾ ਚਾਹੁੰਦਾ ਵੀ ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ। ਆਲਮੋਸਟ ਸਾਰੀਆਂ ਹੀ ਕਲੋਨੀਆਂ ਜਿਹੜੀਆਂ ਉਹ ਇਹਦੇ ਵਿੱਚ ਕਵਰ ਕੀਤੀਆਂ ਹੋਈਆਂ। ਸਾਰਾ ਹੀ ਜਿਹੜਾ ਵਾ ਰੋਡਸ ਦਾ ਜਿਹੜਾ ਕੰਮ ਤੁਸੀਂ ਆਉਣ ਵਾਲੇ ਦਿਨਾਂ 'ਚ ਵੇਖੋਗੇ ਵੀ ਸਾਰੇ ਜਿਹੜੇ ਆ ਉਹ ਕੰਮ ਜਿਹੜੇ ਕੰਪਲੀਟ ਹੋ ਜਾਣੇ।
ਜੰਗੀ ਪੱਧਰ ਤੇ ਚੱਲ।
ਜਿਹੜੀ ਆਪਣੀ ਜੇਲ੍ਹ ਰੋਡ ਤੋਂ ਜਿਹੜੀ ਹੈਗੀ ਆ ਗੁਰੂ ਨਾਨਕ ਪਾਰਕ ਨੂੰ ਜਿਹੜੀ ਜਾਂਦੀ, ਉਹ ਵੀ ਇਹਦੇ ਵਿੱਚ ਲਈ ਗਈ ਆ। ਤੇ
ਭਾਜੀ, ਜਿਵੇਂ ਤੁਸੀਂ ਸੜਕਾਂ ਖੁੱਲ੍ਹੀਆਂ ਕਰੇ ਕਰਦੇ, ਉਹਦੇ ਵਿੱਚ ਲੋਕਾਂ ਦਾ ਵੀ ਫਰਜ਼ ਬਣਦਾ। ਜਿਵੇਂ ਆਪਾਂ ਪੁਰਾਣੇ ਬੱਸ ਸਟੈਂਡ ਲਾਗੇ ਸਿਟੀ ਹੋਸਪਿਟਲ ਹੀ ਵੇਖ ਲਿਓ, 3-3 4-4 ਫੁੱਟ ਉੱਚਾ ਕੀਤਾ ਵਾ ਫੁੱਟਪਾਥ ਜਿਹੜਾ, ਉੱਥੋਂ ਲੰਘਣ ਨੂੰ ਵੀ ਜਗ੍ਹਾ ਨਹੀਂ।
ਦੇਖੋ, ਜਿੰਨਾ ਚਿਰ ਸਾਰੇ ਲੋਕਾਂ ਦਾ ਸਾਥ ਨਹੀਂ ਮਿਲੇਗਾ, ਉਨਾ ਚਿਰ ਤੁਸੀਂ ਕਹੋ ਵੀ ਨਗਰ ਕੌਂਸਲ ਇਕੱਲਾ ਕੰਮ ਕਰ ਲੇ ਜਾਂ ਇੱਕ ਬੰਦਾ ਜਾਂ ਸਾਰੇ ਮਹਿਕਮੇ ਕਰ ਲੈਣ, ਜਿੰਨਾ ਚਿਰ ਲੋਕ ਅਵੇਅਰ ਨਹੀਂ ਹੋਣਗੇ ਉਨਾ ਚਿਰ ਕੋਈ ਵੀ ਕੰਮ ਸਿਰੇ ਨਹੀਂ ਚੜ੍ਹ ਸਕਦਾ।
ਉਹਨਾਂ 'ਤੇ ਵੀ ਕੋਈ ਕਾਰਵਾਈ? ਕਿਉਂਕਿ ਹੁਣ ਤੁਸੀਂ ਸੜਕਾਂ ਵੀ ਖੁੱਲ੍ਹੀਆਂ ਕਰਤੀਆਂ।
ਇਹ ਤੇ ਸਰਕਾਰੀ ਅਵੇਅਰ ਨਹੀਂ ਹੁੰਦਾ ਹੀ ਤੇ ਡੀਸੀ ਨਹੀਂ ਅਵੇਅਰ ਹੋ ਰਿਹਾ, ਲੋਕ ਕਿੱਥੋਂ ਹੋਣੇ ਆ?
ਸੋ ਸੋ ਲੋਕਾਂ ਨੂੰ ਬੇਨਤੀ ਆ। ਦੂਸਰੀ ਤੁਸੀਂ ਗੱਲ ਕਰਦੇ ਹੋ ਕੂੜੇ ਦੀ, ਬਾਰ-ਬਾਰ ਗੱਲ ਕਰਦੇ ਹੋ। ਮੈਂ ਤੁਹਾਨੂੰ ਵੀ ਆਪਣੇ ਮੀਡੀਆ ਸਾਥੀਆਂ ਨੂੰ ਪੁੱਛਣਾ ਚਾਹੁੰਦਾ ਕਿ ਕਦੀ ਤੁਸੀਂ ਡੀਸੀ ਸਾਹਿਬ ਨੂੰ ਕੁਐਸਚਨ ਕੀਤਾ ਜਾ ਕੇ?
ਕਦੀ ਗਏ ਹੋ?
ਤੁਸੀਂ ਜਦੋਂ ਵੀ ਕੋਈ ਉਦਘਾਟਨ ਕਰਦੇ ਆ, ਇੱਕ ਮਿੰਟ, ਜਦੋਂ ਵੀ ਉਦਘਾਟਨ ਕਰਦੇ ਆ, ਤੂੰ ਯਾਰ ਇੱਕ ਮਿੰਟ, ਕੂੜੇ ਦੀ ਗੱਲ ਕਰਦੇ ਹੋ, ਕਦੀ ਪੁੱਛਿਆ ਵੀ ਨਗਰ ਕੌਂਸਲ ਨੂੰ ਕਿਉਂ ਨਹੀਂ ਕੰਮ ਕਰਨ ਦਿੱਤਾ ਜਾ ਰਿਹਾ?
ਤੇ ਮੌਕਾ ਕਾਹਦਾ, ਇਦਾਂ ਹੀ ਚਲੋ ਆਓ ਚੱਲੀਏ।
ਤੁਸੀਂ ਇਹ ਦੇਖੋ ਕਿ 2-2.5 ਸਾਲ ਤੋਂ ਨਗਰ ਕੌਂਸਲ ਦੇ ਮੁਲਾਜ਼ਮ ਕਿਤੋਂ ਗਾਲਾਂ ਖਾਣ ਡੇ, ਕਿਤੋਂ ਕੁਛ ਕਰਨ ਡੇ, ਫਿਰ ਵੀ ਸ਼ਹਿਰ ਨੂੰ ਸਾਫ਼ ਰੱਖਣ ਦੀ ਕੋਸ਼ਿਸ਼ ਕਰ ਰਹੇ ਆ ਤੇ 2.5 ਸਾਲ ਤੋਂ ਕੂੜਾ ਪ੍ਰਾਈਵੇਟ ਪ੍ਰਾਪਰਟੀਆਂ ਤੇ ਖੜਨ ਡੇ ਆ। ਜਾਂ ਤੇ ਸਰਕਾਰ ਤੋਂ ਬਿਨਾਂ ਅਸੀਂ ਇਹ ਕਹੀਏ ਸਾਡੇ ਕੋਲ ਪੈਸੇ ਨਹੀਂ ਆ, ਫਿਰ ਅਸੀਂ ਗੁਨੇਗਾਰ ਆ। ਜਦੋਂ ਅਸੀਂ ਕਹਿ ਰਹੇ ਪੈਸੇ ਸਾਡੇ ਕੋਲ ਆ, ਜਗ੍ਹਾ ਅਸੀਂ ਲਈ ਆ, ਜਗ੍ਹਾ ਉੱਥੇ ਲਈ ਹੋਈ ਆ, ਸਾਨੂੰ ਤੇ ਇਹਨਾਂ ਚਿੱਠੀ ਕੱਢ ਕੇ ਰੋਕ ਲਾਈ ਆ ਵੀ ਅਗਲੇ ਹੁਕਮਾਂ ਤੱਕ ਜਿਹੜਾ ਕੰਮ ਨਹੀਂ ਕੀਤਾ ਜਾਊਗਾ। ਮੇਰੇ ਕੋਲ ਚਿੱਠੀਆਂ ਪਈਆਂ, ਕਿਉਂ ਲਾਈ ਆ, ਕਿਉਂ ਨਹੀਂ ਕੰਮ ਕਰਨ ਦਿੱਤਾ ਜਾ ਰਿਹਾ?
ਉਹੀ ਪੁੱਛ ਲਓ ਵੀ ਕਿਉਂ ਲਾਈ ਆ ਰੋਕ, ਇੰਨਾ ਹੀ ਪੁੱਛ ਲਓ ਯਾਰ।
ਜੇ ਤੁਸੀਂ ਸਾਰੇ ਮੀਡੀਆ ਸਾਥੀ ਹੋ, ਚੌਥਾ ਥੰਮ ਹੋ ਤੁਸੀਂ, ਤੇ ਜੇ ਤੁਸੀਂ ਨਹੀਂ ਪੁੱਛੋਗੇ ਤੇ ਫਿਰ ਕੌਣ ਪੁੱਛੂਗਾ?
ਫਿਰ ਤੁਸੀਂ ਇਹਨਾਂ ਨੇ
ਬਾਰ-ਬਾਰ ਤੁਸੀਂ ਨਗਰ ਕੌਂਸਲ ਨੂੰ ਪੁੱਛਦੇ ਹੋ, ਕਦੀ ਨਗਰ ਕੌਂਸਲ ਨੂੰ ਐਪਰੀਸ਼ੀਏਟ ਕੀਤਾ ਕਿ ਤੁਸੀਂ 2.5 ਸਾਲ ਤੋਂ ਤੁਹਾਡੇ ਜਿਹੜੇ ਮੁਲਾਜ਼ਮ ਆ ਬਿਨਾਂ ਜਗ੍ਹਾ ਤੋਂ ਹੀ ਕੂੜਾ ਮੈਨੇਜ ਕਰ ਰਹੇ ਆ, ਰਾਤ 9-9 10-10 ਵਜੇ ਤੱਕ ਕੂੜਾ ਰਾਤ ਚੁੱਕਦੇ ਆ ਵਿਚਾਰੇ।
20 ਟਨ ਕੂੜਾ।